ਹਾਂਜੀ, ਪਿਆਰ ਤੋਂ ਪ੍ਰਮਾਤਮਾ ਤੱਕ ਦਾ ਸਫਰ। ਅਸਲ 'ਚ ਕਿਸੇ ਸੋਹਣੇ ਚਿਹਰੇ ਨੂੰ ਦੇਖ ਕੇ ਜਾਂ ਕਿਸੇ ਦੇ ਸੁੰਦਰ ਵਿਚਾਰ ਸਾਡੇ ਮਨ ਨੂੰ ਮੋਹ ਲੈਂਦੇ ਆ। ਉਸ ਦੇ ਚਿਹਰੇ ਜਾਂ ਉਸ ਦੇ ਵਿਚਾਰਾਂ ਬਾਰੇ ਅਸੀਂ ਆਪਣੇ ਮਨ 'ਚ ਸੋਚਣ ਲੱਗਦੇ ਹਾਂ। ਹੌਲੀ ਹੌਲੀ ਅਸੀਂ ਉਸ ਨੂੰ ਆਪਣਾ ਬਣਾਉਣਾ ਜਾਂ ਆਪਦੇ ਨਾਲ ਜੋੜਨਾ ਚਾਹੁੰਦੇ ਹਾਂ। ਇੱਦਾਂ ਆਪਦੀ ਸੋਚ ਦੁਆਰਾ ਹੀ ਉਸ ਵਿਅਕਤੀ ਬਾਰੇ ਸੋਚ ਸੋਚ ਕੇ ਪਿਆਰ ਪੈਦਾ ਕਰ ਲੈਂਦੇ ਹਾਂ। ਉਸ ਵਿਅਕਤੀ ਦੇ ਅੰਦਰ ਕੀ ਚੱਲ ਰਿਹਾ, ਸਾਨੂੰ ਉਹਦੀ ਕੋਈ ਖਬਰ ਨਹੀਂ। ਉਹ ਸਾਡੇ ਬਾਰੇ ਚੰਗਾ ਸੋਚ ਰਿਹਾ ਜਾਂ ਮਾੜਾ ਸੋਚ ਰਿਹਾ। ਅਸੀਂ ਮਨੋਂ ਹੀ ਮਨ ਪਰ ਉਸ ਨੂੰ ਪਾਉਣਾ ਚਾਹੁੰਦੇ ਹਾਂ। ਕਿਸੇ ਵਜ੍ਹਾ ਕਾਰਨ ਉਹ ਵਿਅਕਤੀ ਧੋਖਾ ਦੇ ਜਾਵੇ ਜਾਂ ਠੁਕਰਾ ਜਾਵੇ, ਫਿਰ ਉਸ ਨੂੰ ਪਾਉਣ ਲਈ ਤਰਲੇ ਮਿੰਨਤਾਂ ਬਹੁਤ ਯਤਨ ਕਰਦੇ ਹਾਂ। ਜੋ ਪਿਆਰ ਆਪਦੀ ਸੋਚ ਦੁਆਰਾ ਹੀ ਆਪਦੇ ਅੰਦਰ ਪੈਦਾ ਕੀਤਾ, ਉਸ ਨੂੰ ਭੁਲਾਉਣ ਲਈ ਫਿਰ ਯਤਨ ਕਰਨ ਲੱਗ ਜਾਂਦੇ ਹਾਂ, ਦਾਰੂ, ਨਸ਼ੇ ਪੱਤੇ ਦਾ ਸਹਾਰਾ ਲੈਣ ਲੱਗ ਜਾਂਦੇ ਹਾਂ। ਕਈ ਮਨੁੱਖ ਤਾਂ ਪਾਗਲ ਤੱਕ ਹੋ ਜਾਂਦੇ ਆ। ਇਸ ਪਿਆਰ ਨੂੰ ਭੁਲਾਉਣ ਦੀ ਬਜਾਏ ਜੇ ਅਗਲੀ ਸਟੇਜ ਵੱਲ ਵਧੀਏ, ਇਹੀ ਪਿਆਰ ਸਾਡੀ ਤਾਕਤ ਬਣ ਸਕਦੀ ਹੈ। ਜੋ ਪਿਆਰ ਸਾਡੀ ਹੀ ਸੋਚ ਦੁਆਰਾ ਸਾਡੇ ਅੰਦਰ ਪੈਦਾ ਹੋਇਆ, ਉਸਨੇ ਸਾਡਾ ਹਿਰਦਾ ਸੱਚਾ ਸੁੱਚਾ ਤੇ ਸ਼ੁੱਧ ਕਰ ਦਿੱਤਾ। ਜਿਸ ਵਿਅਕਤੀ ਨੂੰ ਅਸੀਂ ਪ੍ਰੇਮ ਕੀਤਾ, ਉਹ ਤਾਂ ਬਸ ਇੱਕ ਜਰੀਆ ਸੀ ਸਾਨੂੰ ਸਾਡੇ ਅੰਦਰ ਤੱਕ ਪਹੁੰਚਾਉਣ ਦਾ।
ਸੋ ਪਿਆਰ ਦੁਆਰਾ ਅਸੀਂ ਆਪਦੇ ਅੰਦਰ ਪਹੁੰਚੇ ਤੇ ਆਪਦੇ ਨੌ ਦਰਵਾਜ਼ੇ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਤੇ ਕੰਟਰੋਲ ਕਰ ਲਿਆ। ਜਿਵੇਂ ਭੁੱਖ ਲੱਗਣੋਂ ਹਟ ਗਈ ਕਹਿ ਲਓ, ਘਟ ਗਈ, ਘੱਟ ਹੋ ਗਈ, ਤੇ ਅੱਖਾਂ ਕੁਛ ਹੋਰ ਦੇਖਣ ਦੇਖਣਾ ਨਹੀਂ ਚਾਹੁੰਦੀਆਂ, ਕੰਨ ਵੀ ਕਿਸੇ ਹੋਰ ਦੀ ਗੱਲ ਸੁਣਨਾ ਨਹੀਂ ਚਾਹੁੰਦੇ, ਜ਼ੁਬਾਨ ਵੀ ਬਾਹਲਾ ਕੁਝ ਬੋਲਣਾ ਨਹੀਂ ਚਾਹੁੰਦੀ ਜਦੋਂ ਪ੍ਰੇਮ ਪੂਰੇ ਜ਼ੋਰ ਤੇ ਹੋਵੇ, ਤੇ ਹੋਰ ਬਾਕੀ ਅੰਗ ਪੈਰ ਵੀ ਕੰਮ ਕਰਨੋਂ ਜ਼ਿਆਦਾ ਦਿਲ ਨਹੀਂ ਕਰਦਾ ਕਾਸੇ ਨੂੰ। ਇੱਦਾਂ ਸਾਡੇ ਨੌ ਦਰਵਾਜ਼ੇ ਠਾਕ ਕੇ ਗਏ ਤੇ ਦਸਵੇਂ ਦਵਾਰ ਦਾ ਰਾਹ ਖੁੱਲ੍ਹ ਜਾਂਦਾ ਵਾ। ਤੇ ਜਦੋਂ ਦਸਵੇਂ ਦਵਾਰ ਦਾ ਰਸਤਾ ਖੁੱਲ੍ਹ ਗਿਆ ਤਾਂ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਜਾਂ ਗੁਰਬਾਣੀ ਦੀ ਇੱਕ ਤੁਕ ਚ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।